ਸਾਥੀਓ, ਅੱਜ ਤੁਹਾਡੇ ਰੂਬਰੂ ਹੋ ਰਹੇ ਹਾਂ ਕਿਉਂਕਿ ਤੁਹਾਨੂੰ ਪਤਾ ਹੈ ਕਿ 21 ਤਾਰੀਖ ਨੂੰ ULB ਦੀਆਂ, ਅਰਬਨ ਲੋਕਲ ਬਾਡੀਜ਼ ਦੀਆਂ ਇਲੈਕਸ਼ਨਸ ਨੇ ਜਿਹੜੀਆਂ ਉਹ ਹੋਣ ਜਾ ਰਹੀਆਂ ਨੇ। 46 ਜਗ੍ਹਾ ਦੇ ਉੱਪਰ ਇਹ ਇਲੈਕਸ਼ਨ ਹੋਣ ਜਾ ਰਹੀ ਹੈ ਕਾਰਪੋਰੇਸ਼ਨਸ ਔਰ ਕਮੇਟੀਆਂ ਦੇ ਵਿੱਚ, ਔਰ 49 ਜੋ ਬਾਈ ਇਲੈਕਸ਼ਨ ਨੇ ਉਹ ਹੋਣ ਜਾ ਰਹੀਆਂ ਨੇ। ਇਹਨਾਂ ਬਾਈ ਇਲੈਕਸ਼ਨਸ ਪੰਜਾਬ ਦੇ ਸਮੁੱਚੇ ਸ਼ਹਿਰਾਂ ਦੇ ਵਿੱਚ 87 ਥਾਵਾਂ ਦੇ ਉੱਪਰ 977 ਵਾਰਡਾਂ ਦੇ ਉੱਪਰ ਨੇ ਜਿਹੜੀਆਂ ਉਹ ਹੋਣ ਜਾ ਰਹੀਆਂ ਨੇ। ਔਰ ਅਸੀਂ ਆਮ ਆਦਮੀ ਪਾਰਟੀ ਵੱਲੋਂ, ਕਿਉਂਕਿ ਪਿਛਲੇ 2.5, 2.75 ਸਾਲ ਤੋਂ ਪੰਜਾਬ ਸਰਕਾਰ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਬੇਤਹਾਸ਼ਾ ਡਿਵੈਲਪਮੈਂਟ ਦੇ ਕੰਮ ਨੇ ਜਿਹੜੇ ਉਹ ਹੋਏ ਨੇ ਸ਼ਹਿਰਾਂ ਦੇ ਵਿੱਚ, ਪਿੰਡਾਂ ਦੇ ਵਿੱਚ। ਪਿਛਲੇ ਸਮੇਂ ਦੇ ਵਿੱਚ ਚਾਹੇ ਪੰਚਾਇਤਾਂ ਦੀ ਗੱਲ ਕਰ ਲਈਏ, ਤਿੰਨ ਬਾਈ ਇਲੈਕਸ਼ਨਸ ਦੀ ਗੱਲ ਕਰ ਲਈਏ, ਬਹੁਤ ਵੱਡਾ ਫਤਵਾ ਜਿਹੜਾ ਉਹ ਪੰਜਾਬ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਦਿੱਤਾ ਹੈ। ਸੋ ਉਸੇ ਜੋਸ਼ੋ ਖਰੋਸ਼ ਦੇ ਨਾਲ ਔਰ ਕੰਮਾਂ ਦਾ ਏਜੰਡਾ ਲੈ ਕੇ ਅੱਜ ਆਮ ਆਦਮੀ ਪਾਰਟੀ ਪੰਜਾਬ ਦੇ ਸ਼ਹਿਰੀ ਏਰੀਆਜ਼ ਦੇ ਵਿੱਚ ਜਾਣ ਦੇ ਲਈ ਤਿਆਰ ਹੈ ਤੇ ਪਰਸੋਂ ਨੋਮੀਨੇਸ਼ਨ ਹੈ ਜਿਹੜੀ ਉਹ ਸ਼ੁਰੂ ਹੋਈ ਸੀਗੀ। ਕੱਲ੍ਹ ਸ਼ਾਮ ਤੱਕ ਨੋਮੀਨੇਸ਼ਨਸ ਫਾਈਲ ਹੋਣੀਆਂ ਨੇ ਔਰ ਅੱਜ ਅਸੀਂ ਇਹਨਾਂ 977 ਵਾਰਡਸ ਦੇ ਵਿੱਚੋਂ 784 ਵਾਰਡ ਨੇ ਜਿਹੜੇ ਉਹ ਸਾਡੇ ਫਾਈਨਲਾਈਜ਼ ਹੋ ਚੁੱਕੇ, ਬਾਕੀ ਦੇ ਉੱਪਰ ਜੋ ਕੁਝ ਡਿਸਕਸ਼ਨਸ ਔਰ ਡੈਲੀਬਰੇਸ਼ਨਸ ਨੇ ਉਹ ਚੱਲ ਰਹੀਆਂ ਨੇ। ਔਰ ਮੈਨੂੰ ਤੁਹਾਨੂੰ ਇਹ ਦੱਸਦੇ ਹੋਏ ਬੇਤਹਾਸ਼ਾ ਖੁਸ਼ੀ, ਮਾਣ ਮਹਿਸੂਸ ਹੋ ਰਿਹਾ ਹੈ ਕਿ ਜਿਹੜੀਆਂ ਪਾਰਟੀਆਂ, ਚਾਹੇ ਕਾਂਗਰਸ ਚਾਹੇ ਬੀਜੇਪੀ, ਜਿਹੜੀਆਂ ਕਹਿੰਦੀਆਂ ਸੀਗੀਆਂ ਕਿ ਆਮ ਆਦਮੀ ਪਾਰਟੀ ਦਾ ਸ਼ਹਿਰਾਂ ਦੇ ਵਿੱਚ ਉਧਾਰ ਨਹੀਂ ਜਾਂ ਕਾਰਪੋਰੇਸ਼ਨਾਂ ਦੇ ਵਿੱਚ ਕੰਮ ਨਹੀਂ ਹੋਏ ਜਾਂ ਇਸ ਤਰੀਕੇ ਦੀਆਂ ਗੱਲਾਂ ਕਰਕੇ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰਦੇ ਸੀਗੇ, ਮੈਂ ਦੱਸਣਾ ਚਾਹੁੰਦਾ ਕਿ ਇਹਨਾਂ 977 ਵਾਰਡਸ ਪਿੱਛੇ ਆਮ ਆਦਮੀ ਪਾਰਟੀ ਕੋਲ ਪਿਛਲੇ ਇੱਕ ਹਫ਼ਤੇ ਦੇ ਵਿੱਚ ਵਿੱਚ, ਤਕਰੀਬਨ 4-5 ਦਿਨਾਂ ਦੇ ਵਿੱਚ ਵਿੱਚ ਸਾਡੇ ਕੋਲੇ 5000 ਪਲੱਸ ਨੇ ਜਿਹੜੀਆਂ ਉਹ ਐਪਲੀਕੇਸ਼ਨਸ ਆਈਆਂ। ਕਈ ਵਾਰਡਸ ਦੇ ਉੱਪਰ ਤਾਂ ਟਿਕਟ ਐਸਪੀਰੈਂਟਸ ਨੇ, ਜਿਹੜੇ ਟਿਕਟਾਂ ਦੇ ਚਾਹਵਾਨ ਨੇ, ਉਹ 12-12, 15-15, 20-20 ਤੱਕ ਐਪਲੀਕੇਸ਼ਨ ਨੇ ਜਿਹੜੀਆਂ ਉਹ ਆਈਆਂ। ਤੇ ਅਸੀਂ ਇਹਦਾ ਬੜਾ, ਕਿਉਂਕਿ ਆਮ ਆਦਮੀ party worker volunteer based party ਹੈ, ਪਾਰਟੀ ਦੀ ਜਿੰਦ ਜਾਨ ਨੇ ਸਾਡੇ ਵਰਕਰ ਵਲੰਟੀਅਰ ਔਰ ਇੱਕ ਇਨਕਲੂਸਿਵ ਪੋਲਿਟਿਕਸ, ਸਾਰਿਆਂ ਨੂੰ ਨਾਲ ਲੈ ਕੇ ਚੱਲਣ ਦੀ ਸੋਚ ਹੈ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਔਰ ਸਮੁੱਚੀ ਪਾਰਟੀ ਦੀ। ਸੋ ਅਸੀਂ ਇਹਦੇ ਵਿੱਚ ਬੜਾ ਇੱਕ ਟਰਾਂਸਪੇਰੈਂਟ, ਅਕਾਊਂਟੇਬਲ ਔਰ ਗਰਾਸ ਰੂਟ ਲੈਵਲ ਤੋਂ ਸਾਡੇ ਕੋਲ ਲੋਕਾਂ ਦਾ ਫੀਡਬੈਕ ਆਵੇ, ਲੋਕਾਂ ਦੀ ਇੱਛਾ ਅਨੁਸਾਰ ਇਹ ਫੈਸਲੇ ਹੋਣ ਟਿਕਟ ਡਿਸਟ੍ਰੀਬਿਊਸ਼ਨ ਦੇ, ਉਹਦੇ ਲਈ ਇੱਕ ਬੜਾ ਐਕਸਟੈਂਸਿਵ ਫਾਰਮੈਟ ਹੈ ਜਿਹੜਾ ਉਹ ਅਡਾਪਟ ਕੀਤਾ।
ਪੂਰੇ ਪੰਜਾਬ ਨੂੰ ਪੰਜ ਕਾਰਪੋਰੇਸ਼ਨਾਂ ਦੇ ਵਿੱਚ ਔਰ ਪੰਜ ਜੋ ਛੋਟੀਆਂ ਕਮੇਟੀਆਂ ਸੀਗੀਆਂ ਉਹਨਾਂ ਨੂੰ ਮਾਝਾ ਔਰ ਤਿੰਨ ਮਾਲਵੇ ਦੇ ਜ਼ੋਨ ਔਰ ਇੱਕ ਦੁਆਬੇ ਦਾ, 10 ਜ਼ੋਨਾਂ ਦੇ ਵਿੱਚ ਡਿਵਾਈਡ ਕੀਤਾ ਤੇ ਸਕਰੀਨਿੰਗ ਕਮੇਟੀਆਂ ਬਣੀਆਂ, ਨੌ ਨੌ ਮੈਂਬਰੀ ਸਕਰੀਨਿੰਗ ਕਮੇਟੀਆਂ ਬਣੀਆਂ, ਜਿਹਦੇ ਵਿੱਚ ਪਾਰਟੀ ਦੇ ਚੁਣੇ ਹੋਏ ਨੁਮਾਇੰਦੇ ਔਰ ਪਾਰਟੀ ਦੇ ਜਿਹੜੇ ਆਫਿਸ ਬੀਅਰਰ ਸੀਗੇ ਉਹਨਾਂ ਨੂੰ ਇਨਕਲੂਡ ਕੀਤਾ ਗਿਆ ਤੇ ਤਕਰੀਬਨ ਤਕਰੀਬਨ 350 ਜਿਹੜੇ ਪਾਰਟੀ ਦੇ ਨਾਲ ਜੁੜੇ ਹੋਏ ਵਰਕਰ, ਵਲੰਟੀਅਰ, ਲੀਡਰ, ਉਹਨਾਂ ਨੂੰ, ਅਹੁਦੇਦਾਰ, ਉਹਨਾਂ ਨੂੰ ਇਸ ਪ੍ਰੋਸੈਸ ਦੇ ਵਿੱਚ ਇਨਵੋਲਵ ਕੀਤਾ। ਗਰਾਊਂਡ ਲੈਵਲ ਤੇ ਜਾ ਕੇ ਮੀਟਿੰਗਾਂ ਹੋਈਆਂ ਤੇ ਮਲਟੀਪਲ ਡਿਸਕਸ਼ਨਸ ਤੋਂ ਬਾਅਦ ਫੈਸਲਾ ਜਿਹੜਾ ਉਹ ਕੀਤਾ ਗਿਆ ਸਾਰਿਆਂ ਦੀ ਸਹਿਮਤੀ ਦੇ ਨਾਲ, ਸਾਰਿਆਂ ਦੇ ਕੰਸੈਂਸਸ ਦੇ ਨਾਲ। ਵਿਨੇਬਿਲਿਟੀ, ਪਾਰਟੀ ਪ੍ਰਤੀ ਐਫੀਲੀਏਸ਼ਨ, ਇਹ ਜਿਹੜੇ ਕ੍ਰਾਈਟੇਰੀਆ ਸੀਗੇ ਇਹ ਅਸੀਂ ਅਡਾਪਟ ਕੀਤੇ ਔਰ ਅੱਜ ਉਸੇ ਦੀ ਜੋ ਮੇਜਰ ਚੰਕ ਹੈ ਜਿਹੜਾ ਪਹਿਲੀ ਲਿਸਟ ਦੇ ਰੂਪ ਦੇ ਵਿੱਚ 784 ਟਿਕਟਾਂ ਦੀ ਅਨਾਉਂਸਮੈਂਟ ਹੈ ਜਿਹੜੀ ਉਹ ਅਸੀਂ ਅੱਜ ਕਰਨ ਜਾ ਰਹੇ ਹਾਂ, ਜਿਹਦੇ ਵਿੱਚ ਲੁਧਿਆਣਾ ਦੇ 94 ਵਾਰਡਸ ਨੇ, ਪਟਿਆਲਾ ਦੇ 56 ਵਾਰਡਸ ਨੇ, ਅੰਮ੍ਰਿਤਸਰ ਦੇ 74 ਵਾਰਡਸ ਨੇ, ਕੁਝ ਇੱਕ ਇੱਕ ਦੋ ਦੋ ਚਾਰ ਚਾਰ ਵਾਰਡਸ ਨੇ ਜਿਹੜੇ ਜਿਨ੍ਹਾਂ ਦੇ ਉੱਪਰ ਇਹ ਜੇ ਫਰਦਰ ਸਾਨੂੰ ਲੱਗਿਆ ਕਿ ਇਹ ਜੇ ਡਿਸਕਸ਼ਨ ਦੀ ਲੋੜ ਹੈ, ਉਹ ਪੈਂਡਿੰਗ ਨੇ, ਉਹ ਵੀ ਸ਼ਾਮ ਤੱਕ ਨੇ ਜਿਹੜੇ ਸਾਰੇ ਦੇ ਸਾਰੇ ਤਕਰੀਬਨ ਤਕਰੀਬਨ 175 ਦੇ ਕਰੀਬ ਨੇ ਜਿਹੜੇ ਉਹ ਬਚਦੇ ਨੇ ਪੂਰੇ ਸਾਰੇ ਪੰਜਾਬ ਦੇ ਵਿੱਚੋਂ। ਇਹ ਵੀ ਅੱਜ ਸ਼ਾਮ ਤੱਕ ਹੈ ਜਿਹੜਾ ਇਹ ਵੀ ਫਾਈਨਲ ਹੋ ਜਾਏਗਾ, ਕਿਉਂਕਿ ਅਸੀਂ ਨਹੀਂ ਚਾਹੁੰਦੇ ਹੈਗੇ ਕਿ ਕੋਈ ਵੀ ਡਿਜ਼ਰਵਿੰਗ ਕੈਂਡੀਡੇਟ ਪਿੱਛੇ ਰਹੇ। ਸੋ ਇਸ ਕਰਕੇ ਮਲਟੀਪਲ ਲੇਅਰਸ ਆਫ ਡਿਸਕਸ਼ਨ ਹੈ ਜਿਹੜੀ ਉਹ ਚੱਲ ਰਹੀ ਹੈ।